ਸਾਡੇ ਕੋਲ ਜਦੋਂ ਵੀ ਪੈਸੇ ਦੀ ਸ਼ਾਰਟੇਜ ਹੋ ਜਾਣੀ ਤੇ ਉਹਨੇ ਕਹਿਣਾ ਕਿ ਆਹ ਜਿੰਨੇ ਵੀ ਬੈਂਕ ਆ ਇੰਡੀਆ 'ਚ ਤਾਂ ਇਹ ਸਾਡੇ ਜਾਣੀ ਕਿ ਖਜ਼ਾਨੇ ਹੀ ਆ, ਕਿ ਜਦੋਂ ਵੀ ਜਿੱਥੋਂ ਮਰਜ਼ੀ ਲੈ ਲਾਂਗੇ ਆਪਾਂ। ਇਵੇਂ ਹੀ ਕਰੀਦਾ ਸੀ। ਤੇ ਉਹਦੀ ਦਲੇਰੀ ਦੇਖੋ ਇਸ ਤਰ੍ਹਾਂ ਦੀ ਸੀ ਹੁੰਦੀ ਕਿ ਜਦੋਂ ਉਹ ਛੇ ਫੁੱਟ ਤੋਂ ਉੱਚਾ, ਬਹੁਤ ਤਾਕਤਵਰ ਤੇ ਫੁਰਤੀਲਾ ਇੰਨਾ ਸੀ ਕਿ ਜਦੋਂ ਰਾਈਫਲ ਖੋਹਦਾ ਸੀ, ਯਾਨੀ ਕਿ ਆ ਖੜਾ ਆ ਉਹਦੀ ਰਾਈਫਲ, ਪਤਾ ਵੀ ਨਹੀਂ ਸੀ ਲੱਗਦਾ ਕਿ ਰਾਈਫਲ ਦੁਸ਼ਮਣ ਦੀ ਉਹਦੇ ਕੋਲ ਆ। ਤੇ ਨਿਸ਼ਾਨਾ ਉਹ ਪਹਿਲਾਂ ਸ਼ਿਕਾਰ 'ਚ ਵੀ ਰਹਿੰਦਾ ਰਿਹਾ ਇੱਥੇ ਸ਼ਿਕਾਰੀ, ਤੇ ਨਿਸ਼ਾਨਾ ਬਹੁਤ ਜ਼ਿਆਦਾ ਸੀ। ਇੱਕ ਵਾਰ ਸਾਡਾ ਮੁਕਾਬਲੇ ਦੇ ਵਿੱਚ ਕੋਈ ਦੋ ਤਿੰਨ ਸੌ ਗਜ ਦੂਰ ਤੋਂ ਅਸੀਂ ਮੈਂ ਅਸੀਂ ਸਕੂਟਰ ਤੇ ਨਿਕਲ ਰਹੇ ਤੇ ਇੱਕ ਬੰਦਾ ਯਾਨੀ ਕਿ ਸਾਡੇ ਤੇ ਨਿਸ਼ਾਨਾ ਰਿਹਾ, ਇਹਨੇ ਏਡੀ ਦੂਰੋਂ ਥੌਮਸਨ ਗਨ ਦਾ ਉਹਨੂੰ ਲਲਕਾਰ ਕੇ ਦੋ ਗੋਲੀਆਂ ਮਾਰੀਆਂ, ਦੋ ਹੀ ਉਹਦੇ ਸਿਰ 'ਚ। ਇਸ ਤਰ੍ਹਾਂ ਦਾ ਕਮਾਂਡੋ ਸੀ, ਬੋਰਨ ਕਮਾਂਡੋ ਜਨਰਲ।